ਜਲ ਛਕ ਕੇ ਜੀ, ਜਲ ਛਕ ਕੇ, ਲਓ ਜੀ, ਲਓ ਜੀ, ਜਲ ਛਕ ਕੇ ਜੀ।
ਪਿੰਡ ਬਗਵਾਈ ਦੇ ਧੰਨ ਧੰਨ ਬਾਬਾ ਮਾੜਾ ਦਾਸ ਜੀ ਦੀ ਸਥਾਨ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਬੀਲ ਲਗਾਈ ਗਈ। ਇਸ ਵਾਰੇ ਤੀਸਰੀ ਛਬੀਲ ਹੈ ਤੇ ਸਾਡੇ ਪਰਮ ਸਤਿਕਾਰਯੋਗ ਰਵਿੰਦਰ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਪਿੰਡ ਦੇ ਨੌਜਵਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜੋ ਸੰਸਥਾ ਬਣੀ ਹੋਈ ਹੈ, ਉਹਨਾਂ ਵੱਲੋਂ ਅੱਜ ਛਬੀਲ ਲਗਾਈ ਗਈ ਹੈ।
ਭਾਈ, ਅੱਜ ਸਾਡਾ ਪਿੰਡ ਬਗਵਾਈ ਚੰਡੀਗੜ੍ਹ ਰੋਡ ਬਾਬਾ ਮਾੜਾ ਦਾਸ ਜੀ ਦੇ ਅਸਥਾਨ ਦੇ ਉੱਪਰ ਨੌਜਵਾਨ ਸਭਾ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਛਬੀਲ ਉਪਰੰਤ ਚਨੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਇਹ ਛਬੀਲ ਚੰਡੀਗੜ੍ਹ ਰੋਡ ਪਿੰਡ ਬਗਵਾਈ ਵੱਲੋਂ ਲਗਾਈ ਗਈ ਹੈ। ਸੇਵਾਦਾਰ ਸੇਵਾ ਕਰ ਰਿਹਾ ਹੈ। ਵੱਧ ਤੋਂ ਵੱਧ ਉਤਸ਼ਾਹ ਦੇਖਣ ਨੂੰ ਮਿਲਿਆ ਨੌਜਵਾਨਾਂ ਵਿੱਚ ਅਤੇ ਸਾਡੇ ਹੋਰ ਵੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਦੇ ਰਹੀਆਂ ਹਨ। ਸਾਡੇ ਨੌਜਵਾਨ ਬਹੁਤ ਹੀ ਸ਼ਰਧਾ ਨਾਲ ਸੇਵਾ ਕਰਦੇ ਹਨ ਤੇ ਇਹ ਸਾਡੀਆਂ ਬੀਬੀਆਂ ਤਕਰੀਬਨ ਸਵੇਰੇ ਨੌ ਵਜੇ ਤੋਂ ਭਾਂਡਿਆਂ ਦੀ ਸੇਵਾ ਕਰ ਰਹੀਆਂ ਹਨ। ਮੈਂ ਧੰਨਵਾਦ ਕਰਦਾ ਹਾਂ ਇਹਨਾਂ ਦਾ ਕਿ ਇਹਨਾਂ ਨੇ ਇਸ ਛਬੀਲ ਵਿੱਚ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ। ਅੱਜ ਗਰਮੀ ਦਾ ਬਹੁਤ ਜ਼ਿਆਦਾ ਪ੍ਰਕੋਪ ਸੀਗਾ, ਇਸ ਲਈ ਸਾਡੇ ਨੌਜਵਾਨਾਂ ਵੱਲੋਂ ਲਗਾਈ ਗਈ ਛਬੀਲ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਅਸੀਂ ਧੰਨਵਾਦੀ ਹਾਂ ਸਮੂਹ ਸੰਗਤ ਦੇ, ਜਿਨ੍ਹਾਂ ਨੇ ਇਸ ਸਾਡੀ ਛਬੀਲ ਨੂੰ ਬਹੁਤ ਹੀ ਸਿਰੇ ਤੱਕ ਨਿਭਾਇਆ। ਧੰਨਵਾਦ। ਹਾਂਜੀ, ਜਲ ਛਕ ਕੇ ਜੀ, ਜਲ ਛਕ ਕੇ, ਲਓ ਜੀ, ਲਓ ਜੀ, ਜਲ ਛਕ ਕੇ ਜੀ, ਜਲ ਛਕ ਕੇ ਜੀ, ਜਲ ਛਕ ਕੇ ਜੀ, ਲਓ ਜੀ, ਸੋਹਣਾ ਪੰਜਾਬ ਵਾਲਿਓ, ਹੋਰ ਪੀਓ ਜੀ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਸਾਡੇ ਸਮੂਹ ਨਗਰ ਨਿਵਾਸੀ ਤੇ ਨੌਜਵਾਨ ਸਭਾ ਦੁਆਰਾ ਲਗਾਈ ਜਾ ਰਹੀ ਹੈ। ਇਹ ਛਬੀਲ ਪਿਛਲੇ ਤਿੰਨ ਸਾਲ ਤੋਂ ਨੌਜਵਾਨ ਸਭਾ ਤੇ ਸਾਧ ਸੰਗਤ ਦੁਆਰਾ ਰਲ ਕੇ ਲਗਾਈ ਜਾ ਰਹੀ ਹੈ। ਇੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਿਸ਼ਨਪਾਲ ਜੀ, ਸਾਡੇ ਮਾਸੜ, ਸਾਡੇ ਪ੍ਰਧਾਨ ਸਾਹਿਬ ਜੀ ਪ੍ਰੇਮ ਸਿੰਘ ਜੀ, ਸਾਡੇ ਅੰਕਲ ਜੀ ਰਾਮ ਲਵਾਇਆ, ਸਾਰੀਆਂ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਰਲ ਮਿਲ ਕੇ ਸਾਰਾ ਹੀ ਛਬੀਲ ਦਾ ਕੰਮ ਕਰਵਾਇਆ। ਉਧਰ ਸਾਡੇ ਨੌਜਵਾਨ ਸਭਾ ਦਿਖਾਉਂਦੇ ਆ ਤੁਹਾਨੂੰ।
ਇੱਧਰ ਸਾਡੇ ਮੇਰੇ ਵੱਡੇ ਭਰਾ ਹਰੀ ਕ੍ਰਿਸ਼ਨ, ਇਹਨਾਂ ਦਾ ਬਹੁਤ ਸਾਰਾ ਸਹਿਯੋਗ ਹੈ ਛਬੀਲ ਦੇ ਵਿੱਚ। ਸਾਡੇ ਭਰਾ ਰਵੀ ਮਲ ਜੀ, ਇਹਨਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਤੇ ਛਬੀਲ ਦਾ ਸਾਰਾ ਕੰਮ ਸਾਡੇ ਨਾਲ ਕਰਵਾਇਆ। ਇੱਧਰ ਸਾਡੇ ਸੋਨੂ ਭਾਜੀ ਜੀ ਸਵੇਰ ਦੇ ਸੱਤ ਵਜੇ ਤੋਂ ਸਾਡੇ ਨਾਲ ਸੇਵਾ ਕਰਵਾ ਰਹੇ ਆ ਤੇ ਸਾਡੇ ਸੁੱਖਾ ਭਾਜੀ ਵੀ ਸਾਡੇ ਨਾਲ ਪਹੁੰਚੇ ਹੋਏ ਹਨ ਤੇ ਬਹੁਤ ਸਾਰਾ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾਲ ਹੀ ਧੰਨਵਾਦੀ ਹਾਂ ਸਾਡੇ ਰਾਜਾ ਭਾਜੀ, ਜਿਨ੍ਹਾਂ ਨੇ ਸਵੇਰ ਤੋਂ ਸਾਡੇ ਨਾਲ ਛਬੀਲ ਦਾ ਸਾਰਾ ਕੰਮ ਕਰਵਾਇਆ। ਸਾਡੇ ਹੋਰ ਬਹੁਤ ਹੀ ਸਤਿਕਾਰਯੋਗ ਸਾਡੇ ਸ਼ੀਪਾ ਭਾਜੀ ਜੀ ਸਵੇਰ ਤੋਂ ਹੀ ਨਹੀਂ ਸਾਡੇ ਨਾਲ ਸਹਿਯੋਗ ਦਿੱਤਾ। ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀਤਾ ਜੀ, ਇਹਨਾਂ ਦੇ ਪਰਿਵਾਰ ਤੇ ਇਹਨਾਂ ਵੱਲੋਂ ਛਬੀਲ ਦੇ ਵਿੱਚ ਬਹੁਤ ਸਾਰਾ ਯੋਗਦਾਨ ਤੇ ਸਵੇਰ ਤੋਂ ਪਹੁੰਚੇ ਹੋਏ ਹਨ। ਸਾਡੇ ਹੋਰ ਸਤਿਕਾਰਯੋਗ ਸੌਰਵ ਭਰਾ, ਇਹ ਵੀ ਸਵੇਰ ਤੋਂ ਛਬੀਲ ਹਨ। ਤੇ ਸਾਡੇ ਇੱਧਰ ਸ਼ਿਵਾ ਸ਼ਿਵਜੋਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਸਾਰਾ ਸਹਿਯੋਗ ਹੈ ਛਬੀਲ ਦੇ ਵਿੱਚ, ਸਵੇਰ ਤੋਂ ਕੰਮ ਕਰਵਾ ਰਹੇ ਹਨ। ਸਾਡੇ ਹੋਰ ਬਹੁਤ ਹੀ ਸਤਿਕਾਰਯੋਗ ਮੇਰੇ ਪਾਪਾ ਰਵਿੰਦਰ ਕੁਮਾਰ ਜੀ, ਇਹ ਵੀ ਸਵੇਰ ਤੋਂ ਸਾਡੇ ਨਾਲ ਛਬੀਲ ਦੇ ਵਿੱਚ ਸੇਵਾ ਕਰਵਾ ਰਹੇ ਹਨ। ਤੇ ਸਾਡੇ ਹੋਰ ਹੀ ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਤਾ ਭੈਣਾਂ, ਜਿਨ੍ਹਾਂ ਨੇ ਸਵੇਰ ਤੋਂ ਛਬੀਲ ਦਾ ਸਾਡੇ ਨਾਲ ਸੇਵਾ ਦਾ ਸਾਰਾ ਕੰਮ ਸੰਭਾਲਿਆ ਹੋਇਆ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਸੇਵਕਾਂ ਸੇਵਕਾਂ ਦਾ ਤੇ ਸਮੂਹ ਸਾਧ ਸੰਗਤ ਦਾ।